ਸਾਧ ਸੰਗਤ ਜੀ, ਸਰਬੱਤ ਦਾ ਭਲਾ ਮੰਗਣ ਵਾਲੇ ਸਤਪੁਰਸ਼ ਹੋਇਆ ਕਰਦੇ ਹਨ। ਜਿਵੇਂ ਆਪਾਂ ਮਹਾਂਪੁਰਸ਼ਾਂ ਦੀ ਅੱਜ ਯਾਦ ਮਨਾ ਰਹੇ ਹਾਂ, ਤੇ ਇਦਾਂ ਦੇ ਇੱਕ ਮਹਾਂਪੁਰਸ਼ ਇੱਕ ਨਦੀ ਦੇ ਕਿਨਾਰੇ ਤੇ ਜਾ ਰਹੇ ਸਨ। ਨਦੀ ਦੇ ਕਿਨਾਰੇ ਤੇ ਟਹਿਲ ਰਹੇ, ਸ਼ਾਮ ਦਾ ਵਕਤ ਸੀ ਤੇ ਮਹਾਂਪੁਰਸ਼ਾਂ ਦੇ ਨਾਲ ਦੋ ਤਿੰਨ ਉਹਨਾਂ ਦੇ ਸੇਵਾਦਾਰ, ਉਹਨਾਂ ਦੇ ਸੰਗੀ ਸਨ। ਜਿੱਧਰੋਂ ਪਾਣੀ ਆ ਰਿਹਾ ਸੀ ਤੇ ਮਹਾਂਪੁਰਸ਼ ਉਧਰ ਨੂੰ ਜਾ ਰਹੇ ਸਨ। ਥੋੜਾ ਅੱਗੇ ਗਏ, ਨਿਗਾਹ ਪਈ, ਨਹਿਰ ਸੀ ਜਿਹੜੀ, ਪੁਰਾਣੇ ਸਮਿਆਂ ਵਿੱਚ ਨਹਿਰਾਂ ਗੁਰਮੁਖੋ ਕੱਚੀਆਂ ਹੁੰਦੀਆਂ ਸਨ, ਪੱਕੀਆਂ ਨਹੀਂ ਸਨ ਹੁੰਦੀਆਂ। ਨਿਗਾਹ ਪਈ, ਕੁਝ ਨਜ਼ਰ ਆਇਆ ਵੀ ਪਾਣੀ ਵਿੱਚ ਤੈਰਦਾ ਆ ਰਿਹਾ। ਨੀਝ ਲਾ ਕੇ ਵੇਖਿਆ, ਇੱਕ ਜਾਨਵਰ ਨਜ਼ਰ ਆਇਆ, ਛੋਟਾ ਜਿਹਾ ਜਾਨਵਰ। ਮਹਾਂਪੁਰਸ਼ਾਂ ਨੇ ਸੋਚਿਆ ਇਹ ਪਾਣੀ 'ਚ ਡੁੱਬ ਰਿਹਾ, ਇਹਨੂੰ ਬਾਹਰ ਕੱਢੀਏ। ਮਹਾਂਪੁਰਸ਼ ਪੱਤਣ ਦੇ ਵਿੱਚ ਵੜ ਗਏ, ਪਾਣੀ ਦੇ ਪੱਤਣ ਦੇ ਉੱਤੇ ਖਲੋ ਗਏ। ਜਿੱਧਰੋਂ ਪਾਣੀ ਆਉਂਦਾ ਸੀ, ਤੈਰਦਾ ਆਉਂਦਾ ਜਾਨਵਰ, ਤੇ ਮਹਾਂਪੁਰਸ਼ਾਂ ਨੇ ਉਹਦੇ ਹੇਠਾਂ ਹੱਥ ਇਉਂ ਦਿੱਤਾ, ਉਹਨੂੰ ਡੁੱਬਦੇ ਨੂੰ ਬਚਾਉਣ ਲਈ, ਤੇ ਹੱਥ ਉੱਪਰ ਚੁੱਕਿਆ। ਜਦੋਂ ਪਾਣੀ ਚੋਂ ਉਹ ਜਾਨਵਰ ਮਹਾਂਪੁਰਸ਼ਾਂ ਨੇ ਬਾਹਰ ਕੱਢਿਆ, ਉਹ ਜਾਨਵਰ ਕੀ? ਉਹ ਜਾਨਵਰ ਸੀ ਬਿੱਛੂ। ਉਹਨੇ ਮਹਾਂਪੁਰਖਾਂ ਦੇ ਹੱਥ ਉੱਤੇ ਡੰਗ ਮਾਰਿਆ। ਡੰਗ ਵੱਜਿਆ, ਦਰਦ ਹੋਇਆ, ਹੱਥ ਝਟਕਿਆ, ਹੱਲਿਆ। ਉਹ ਜਾਨਵਰ ਹੱਥ ਤੋਂ ਤਿਲਕ ਕੇ ਤੇ ਫਿਰ ਪਾਣੀ 'ਚ ਡਿੱਗ ਪਿਆ। ਮਹਾਂਪੁਰਸ਼ਾਂ ਨੇ ਦੁਬਾਰਾ ਫਿਰ ਹੱਥ ਉਹਦੇ ਹੇਠਾਂ ਦਿੱਤਾ। ਦਰਦ ਵੀ ਬਹੁਤ ਹੋ ਰਿਹਾ ਹੱਥ ਵਿੱਚ, ਜਿੱਥੇ ਡੰਗ ਮਾਰਿਆ। ਫਿਰ ਹੱਥ ਦਿੱਤਾ, ਉਹਨੂੰ ਬਾਹਰ ਕੱਢਿਆ, ਉਹਨੇ ਫਿਰ ਡੰਗ ਮਾਰਿਆ। ਹੱਥ ਫਿਰ ਹੱਲਿਆ, ਉਹ ਪਾਣੀ 'ਚ ਫਿਰ ਡਿੱਗ ਪਿਆ। ਜਦ ਤੀਜੀ ਵਾਰ ਮਹਾਂਪੁਰਸ਼ ਹੱਥ ਲੱਗੇ ਪਾਉਣ ਤੇ ਨਾਲ ਦੇ ਜਿਹੜੇ ਸੇਵਾਦਾਰ ਸਨ, ਉਹਨਾਂ ਨੇ ਉੱਚੀ ਆਵਾਜ਼ ਵਿੱਚ ਬੇਨਤੀ ਕੀਤੀ, ਮਹਾਰਾਜ, ਇਹ ਜਾਨਵਰ ਜਿਹਨੂੰ ਤੁਸੀਂ ਬਚਾਉਣ ਦਾ ਯਤਨ ਕਰ ਰਹੇ ਹੋ, ਇਹ ਬਿੱਛੂ ਹੈ, ਇਹ ਬੜਾ ਜ਼ਹਿਰੀਲਾ, ਤੇ ਬਿੱਛੂ ਦਾ ਸੁਭਾਅ ਹੈ ਡੰਗ ਮਾਰਨਾ। ਤੁਸੀਂ ਇਹਨੂੰ ਬਚਾਓ ਨਾ, ਤੁਸੀਂ ਜਿੰਨੇ ਵਾਰ ਵੀ ਇਹਨੂੰ ਬਚਾਉਣ ਦਾ ਯਤਨ ਕਰੋਗੇ, ਇਹ ਓਨੇ ਵਾਰ ਤੁਹਾਡੇ ਡੰਗ ਮਾਰੇਗਾ। ਮਹਾਂਪੁਰਸ਼ ਕਹਿਣ ਲੱਗੇ, ਨਹੀਂ ਬਈ, ਬਚਾਉਣਾ ਚਾਹੀਦਾ। ਨਹੀਂ ਬਾਬਾ ਜੀ, ਨਹੀਂ ਮਹਾਰਾਜ, ਇਹ ਜਾਨਵਰ ਇਹ ਤੁਹਾਡੇ ਡੰਗ ਮਾਰਦਾ ਤੇ ਤੁਸੀਂ ਇਹਨੂੰ ਬਚਾ ਕੇ ਕੀ ਕਰੋਗੇ? ਨਹੀਂ ਬਈ, ਬਚਾਉਣਾ ਚਾਹੀਦਾ।
ਸੇਵਾਦਾਰ ਕਹਿਣ ਲੱਗੇ, ਮਹਾਰਾਜ ਨਾ ਬਚਾਓ, ਇਹ ਤੁਹਾਡੇ ਡੰਗ ਮਾਰਦਾ, ਤੁਸੀਂ ਇਹਨੂੰ ਬਚਾਉਣ ਦੀ ਗੱਲ ਕਰਦੇ ਹੋ, ਕਿਉਂ? ਮਹਾਂਪੁਰਸ਼ ਆਖਣ ਲੱਗੇ, ਭਾਈ ਗੁਰਮੁਖੋ, ਆ ਜਿਹੜਾ ਬਾਣਾ ਪਹਿਨੇ ਆ ਨਾ ਅਸੀਂ, ਬਾਣਾ, ਬਾਣੇ ਨੂੰ ਵੇਖ ਕੇ ਦੁਨੀਆ ਨਮਸਕਾਰਾਂ ਕਰਦੀ। ਬਾਣਾ ਬਹੁਤ ਵੱਡੀ ਸ਼ਕਤੀ ਹੈ ਗੁਰਮੁਖੋ। ਅੱਜ ਦੇ ਜ਼ਮਾਨੇ 'ਚ, ਅੱਜ ਦੇ ਸਮੇਂ 'ਚ ਕਈ ਲੋਕ ਕੱਚੇ ਪਿੱਲੇ ਐਵੇਂ ਗੱਲਾਂ ਕਰਦੇ ਆ, ਪਰ ਨਹੀਂ ਗੁਰਮੁਖੋ, ਹਰ ਬੰਦਾ ਧਰਮ ਦਾ ਬਾਣਾ ਧਾਰਨ ਨਹੀਂ ਕਰ ਸਕਦਾ, ਹਰ ਬੰਦਾ ਧਰਮ ਦਾ ਬਾਣਾ ਪਹਿਨ ਨਹੀਂ ਸਕਦਾ ਪਿਆ। ਧਰਮ ਦਾ ਬਾਣਾ ਪਹਿਨਣ ਵਾਸਤੇ ਭਾਗਾਂ ਤੇ ਕਰਮਾਂ ਦੀ ਜ਼ਰੂਰਤ ਹੈ ਗੁਰੂ। ਹਰ ਬੰਦਾ ਕਿਤੇ ਗਾਤਰਾ ਪਾ ਸਕਦਾ? ਹਰ ਬੰਦਾ ਪੰਜ ਕਕਾਰੀ ਵਰਦੀ ਧਾਰਨ ਕਰ ਸਕਦਾ ਕਿਤੇ? ਨਹੀਂ ਕਰ ਸਕਦਾ। ਕਿਸੇ ਵੀ ਧਰਮ ਦਾ ਬਾਣਾ ਹੈ, ਬਿਨਾਂ ਕਰਮਾਂ ਤੋਂ, ਬਿਨਾਂ ਭਾਗਾਂ ਤੋਂ ਬਾਣਾ ਨਹੀਂ ਮਿਲਦਾ ਪਿਆ। ਤੇ ਬਾਣਾ ਪਹਿਨਿਆ ਹੋਵੇ, ਕੋਈ ਵੀ ਹੋਵੇ, ਉਸ ਬਾਣੇ ਦੇ ਅੰਦਰ ਸਰੀਰ ਕਿਸੇ ਦਾ ਵੀ ਹੋਵੇ, ਚੰਗਾ ਹੋਵੇ, ਮੰਦਾ ਹੋਵੇ, ਉਹ ਸਭ ਬਾਅਦ ਦੀਆਂ ਬਾਤਾਂ ਨੇ ਪਿਆਰਿਓ। ਪਰ ਜਿਹਦੇ ਗਲ ਵਿੱਚ ਬਾਣਾ ਪਹਿਨਿਆ ਹੋਵੇ, ਜੁਗਾਂ ਜੁਗੰਤਰਾਂ ਤੋਂ ਸਤਿਕਾਰ ਹੁੰਦਾ ਰਿਹਾ, ਅੱਜ ਵੀ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁੰਦਾ ਰਹੇਗਾ। ਸੰਗਤ ਜੀ, ਬਾਣੇ ਨੂੰ ਨਮਸਕਾਰਾਂ ਹੁੰਦੀਆਂ। ਮਹਾਂਪੁਰਸ਼ ਕਹਿਣ ਲੱਗੇ, ਬਾਣਾ ਪਹਿਨਿਆ, ਕੋਈ ਬਾਬਾ ਜੀ ਕਹਿੰਦਾ, ਕੋਈ ਸੰਤ ਕਹਿੰਦਾ, ਕੋਈ ਸਾਧੂ ਕਹਿੰਦਾ, ਕੋਈ ਮਹਾਂਪੁਰਸ਼ ਕਹਿੰਦਾ, ਤੇ ਸਾਡੀ ਡਿਊਟੀ ਡੁੱਬਦਿਆਂ ਨੂੰ ਬਚਾਉਣਾ। ਮਹਾਰਾਜ, ਇਹਨੇ ਡੰਗ ਮਾਰਨਾ, ਤੁਹਾਨੇ ਨਾ ਬਚਾਓ ਤੁਸੀਂ ਇਸ ਨੂੰ। ਮਹਾਂਪੁਰਸ਼ ਆਖਣ ਲੱਗੇ, ਬਚਾਉਣਾ ਜ਼ਰੂਰੀ ਹੈ। ਕਹਿੰਦੇ ਕਿਉਂ? ਇਹ ਡੰਗ ਮਾਰਦਾ ਤੇ ਤੁਸੀਂ ਬਚਾਉਣ ਦੀ ਗੱਲ ਕਰਦੇ ਹੋ। ਮਹਾਂਪੁਰਖ ਕਹਿਣ ਲੱਗੇ, ਉਹ ਗੁਰਮੁਖੋ, ਇਸ ਜਾਨਵਰ ਤੋਂ, ਬਿੱਛੂ ਤੋਂ ਹੀ ਸਿੱਖਿਆ ਲੈ ਲਓ। ਕਹਿੰਦੇ ਜਾਨਵਰ ਤੋਂ ਸਿੱਖਿਆ ਕਿਹੜੀ? ਮਹਾਂਪੁਰਖ ਆਖਣ ਲੱਗੇ, ਇਹ ਡੁੱਬਦਾ ਹੈ, ਇਹ ਡੁੱਬ ਰਿਹਾ ਹੈ, ਅਸੀਂ ਡੁੱਬਦੇ ਨੂੰ ਬਚਾ ਰਹੇ ਹਾਂ, ਪਰ ਫੇਰ ਵੀ ਇਹ ਡੁੱਬਦਾ ਜਾਨਵਰ ਆਪਣਾ ਸੁਭਾਅ ਡੰਗ ਮਾਰਨ ਦਾ ਨਹੀਂ ਛੱਡ ਰਿਹਾ। ਜਦੋਂ ਇੱਕ ਜਾਨਵਰ ਆਪਣਾ ਸੁਭਾਅ ਨਹੀਂ ਛੱਡਦਾ ਤੇ ਮਹਾਂਪੁਰਸ਼ਾਂ ਦਾ ਸੁਭਾਅ ਡੁੱਬਦਿਆਂ ਨੂੰ ਬਚਾਉਣਾ ਹੈ, ਕਹਿੰਦੇ ਅਸੀਂ ਆਪਣਾ ਸੁਭਾਅ ਕਿਉਂ ਛੱਡੀਏ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।